ਸਭ ਕੁਝ ਵੇਚਤਾ, ਕੁਝ ਨਹੀਂ ਰੱਖਿਆ। ਇਹ ਜਦੋਂ ਇੱਥੇ ਸਰਕਾਰ ਸੀ ਆ, ਮੈਂ ਫੋਰੈਸਟ ਵਾਲਿਆਂ ਨਾਲ ਗੱਲ ਕਰਦਾ, ਉਹ ਕਹਿੰਦੇ ਉਹ ਤਾਂ ਵੇਚਤਾ ਜੀ। ਮੈਂ ਕਹਿੰਦਾ ਉਹ ਯਾਰ ਉਹ ਨੀਲੋਂ ਵਾਲਾ, ਕਹਿੰਦੇ ਉਹ ਤਾਂ ਵੇਚ ਹੀ ਗਏ ਸੀ, ਕਾਫੀ ਦੇਰ ਪਹਿਲਾਂ ਵੇਚਤਾ ਸੀ ਸਰਕਾਰ ਨੇ। ਤੇ ਮੈਂ ਕਿਹਾ ਹੁਣ ਬਚਿਆ ਕੀ ਆਪਣੇ ਕੋਲੇ? ਉਹ ਕਹਿੰਦੇ ਇੱਕ ਆਹ ਬਚਿਆ ਜੀ, ਇੱਕ ਆਹ ਬਚਿਆ ਜਾਂ ਆਹ ਬਚਿਆ ਜੀ, ਇਹਨਾਂ 'ਚ ਦੇਖ ਲਓ ਕੀ ਕਰਨਾ। ਮੈਂ ਕਿਹਾ ਅਪਡੇਟ ਕਰੀਏ, ਟੂਰਿਜ਼ਮ ਨੂੰ ਅਪਡੇਟ ਕਰੀਏ। ਸੋ ਜਿਹੜੀ ਚੀਜ਼ ਹੈ ਘਾਟੇ 'ਚ ਦਿਖਾ ਕੇ ਵੇਚ ਦਿੰਦੇ ਆ, ਪਰ ਇੱਕੋ ਇੱਕ ਸਰਕਾਰ ਹੈ 3 ਸਾਲਾਂ ਦੇ ਵਿੱਚ ਜਿਹਨੇ ਜੀਵੀਕੇ ਗੋਇੰਦਵਾਲ ਸਾਹਿਬ ਵਾਲਾ 540 ਮੈਗਾਵਾਟ ਦਾ Private Plant ਖਰੀਦਿਆ ਜੀ, ਵੇਚਿਆ ਨਹੀਂ ਹੈਗਾ। ਔਰ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ Thermal Plant ਰੱਖਿਆ, ਜਿੱਥੇ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ ਕਹਿੰਦੇ ਜਿਹਨੂੰ, ਜਿੱਥੇ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਬਿਤਾਈ, ਨਾਲ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਪ੍ਰਥਾ ਸ਼ੁਰੂ ਕੀਤੀ। ਉਹ ਉੱਥੇ ਅਸੀਂ 540 ਮੈਗਾਵਾਟ ਦਾ ਰਨਿੰਗ ਕੰਡੀਸ਼ਨ 'ਚ, ਜਿਹਦੀ ਹਜੇ 25 ਤੋਂ 30 ਸਾਲ ਹਜੇ ਉਹਦੀ ਲਾਈਫ ਪਈ ਹੈ, ਔਰ ਅਸੀਂ ਉਹ ਖਰੀਦਿਆ। ਔਰ ਬਿਜਲੀ ਸਾਡੇ ਕੋਲੇ ਹੋਰ ਵੱਧ ਹੋਊਗੀ ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਬਿਜਲੀ ਦਾ ਜਿਹੜਾ ਆਉਣ ਵਾਲਾ ਸਮਾਂ ਬਿਜਲੀ ਦਾ ਹੀ ਹੈ, ਅਸੀਂ ਪ੍ਰੋਵਾਈਡ ਕਰਾਵਾਂਗੇ।